ਜੀ, ਕਿਵੇਂ ਹੋ?
ਆ ਦੇਖੀ, ਮੈਨੂੰ ਕੰਮ ਤੇ ਲਾ ਰੱਖਿਆ।
ਕਿਵੇਂ ਹੋ ਸਾਰੇ ਬਈ? ਅੱਜ ਅਸੀਂ ਬੜੇ ਟਾਈਮ ਬਾਅਦ ਵਲੌਗ ਸ਼ੂਟ ਕਰਨ ਲੱਗੇ ਆ, ਬੜੇ ਟਾਈਮ ਬਾਅਦ। ਤੇ ਮੈਂ ਮਤਲਬ ਮੈਂ ਕੋਈ ਹੈਲਪ ਹੁਲਪ ਨਹੀਂ ਕਰੂੰਗੀ, ਮੈਂ ਬਸ ਕੈਮਰਾ ਚੱਕ ਕੇ ਇੱਧਰ ਉੱਧਰ ਦਿਖਾਉਂਗੀ। ਆ ਮੇਰਾ ਜੀ ਵੀਰ ਜੀ ਤੂੜੀ ਪਾ ਰਹੇ हैं, इधर ਮੇਰਾ ਭਾਈ ਆ ਰਿਹਾ ਹੈ। ਇਹ ਬਸ ਇੱਥੋਂ ਬੱਠਲ ਹੀ ਐਕਸਚੇਂਜ ਕਰਨੇ ਹੁੰਦੇ ਆ।
ਹਾਂ।
ਤੂੜੀ ਅਸੀਂ ਪਤਾ ਖੇਤੋਂ ਚੱਕ ਕੇ ਲਿਆਉਂਦੇ ਆ ਹੁਣ।
ਓ ਯਾਰ, ਇਹਨਾਂ ਦਾ ਨਾ ਜਮਾ ਹੁਣ ਜਮਾ ਮੂੰਹ ਤੇ ਗੱਲ ਕਰੀਦੀ ਆ, ਫੁੱਦੂ ਕੰਮ ਹੈ ਇਹਨਾਂ ਦਾ, ਜਮਾ ਫੁੱਦੂ।
ਵੀ ਇਹ ਖੇਤੋਂ ਲਿਆਉਣੇ ਆ ਚੱਕ ਕੇ।
ਰੋਜ਼ ਦੋ ਦੋ ਬੰਡਾਈਆਂ ਢੋਈ ਜਾਂਦੇ ਨੇ, ਪਤਾ ਨਹੀਂ।
ਹਾਂ, ਇਹ ਬਈ ਅਸੀਂ ਫਿਰ ਜਮਾ ਉਹੀ ਬੰਦੇ ਆ, ਫਿਰ ਅਸੀਂ ਉਹਨਾਂ ਕੀ ਕੰਮ ਲੈਣੇ।
ਦੇਖੀ ਸੁਭਾਅ ਤਾਂ ਭਰੀ ਪਈ।
ਆਏ ਹੁਣ ਭਰਾਵਾ ਤੁਸੀਂ ਤਾਂ ਖੇਤੋਂ, ਇਹ ਕਹਿੰਦਾ ਖੇਤੋਂ ਲਿਆਉਂਦੇ ਆ ਇਹ ਰੋਜ਼।
ਕੋਈ ਵੀ ਸੁਣੂਗਾ।
ਹਾਂ।
ਮੇਰੀ ਗੱਲ ਇੱਕ ਸੁਣ ਗਗਨ। ਆਹ ਸਵਾਤ ਹੁਣ ਖਾਲੀ ਪਈ ਆ ਜਿਹੜੀ, ਹੁਣ ਪਹਿਲਾਂ ਤਾਂ ਉੱਥੋਂ ਲੇਬਰ ਲਾ ਕੇ ਆਪਾਂ ਇਹਦੇ ਚ ਪਾਵਾਂਗੇ। ਇੱਕ ਮਹੀਨਾ ਰਹਿ ਗਿਆ ਤੂੜੀ ਆਉਣ ਚ, ਮੁੜ ਕੇ ਲੇਬਰ ਲਾ ਕੇ ਉੱਥੇ ਕੁੱਪ ਭਰਨੇ ਪੈਣਗੇ। ਉਹੀ ਹੁਣ ਕੁੱਪਾਂ 'ਚ ਚੱਲੀ ਜਾਂਦੀ ਹੈਗੀ। ਜਿਹੜੀ ਹੁਣ ਨਵੀਂ ਬਣਨਗੀਆਂ, 30 35 ਟਰਾਲੀਆਂ ਹੋਣਗੀਆਂ, ਉਹ ਆ ਸਵਾਤ ਭਰ ਦਾਂਗੇ। ਦੂਰੀ ਲੇਬਰ ਜ਼ਰੂਰੀ
ਹਾਂ, ਪੁਆਇੰਟ। ਉਹ ਯਾਰ ਇਹ ਥੋੜਾ ਛੋਟਾ, ਇਹ ਥੋੜਾ ਨਾ ਉਹਦੇ ਵਿਚਾਰਾ।
ਓਏ ਮੈਂ ਨਹੀਂ ਛੋਟਾ, ਇਹਨਾਂ ਦੀ ਸਵਾਤ ਛੋਟੀ ਆ ਕਹਿੰਦੀ।
ਸਵਾਤ ਨਹੀਂ ਛੋਟੀ, ਸਵਾਤ ਬਹੁਤ ਵੱਡੀ।
ਹਾਂ।
ਇਹ ਚੱਲ ਯਾਰ, ਇਹ ਜਵਾਕ ਹੈ, ਇਹ ਥੋੜਾ ਨਾ।
ਹੁਣ 40 45 ਟਰਾਲੀਆਂ ਆਉਂਦਾ ਬੰਦਾ, ਟੋਕਰਾ ਚੱਕਿਆ ਹੋਵੇ, ਸਿੱਟਿਆ ਉਹਨੂੰ ਹੋਵੇ, ਰਲਾਇਆ ਹੋਵੇ ਇੱਥੇ।
ਹਾਂ। ਓਏ ਇੱਕ ਗੱਲ ਹੈਗੀ ਆ ਲੱਖੋ, ਅੱਜ ਤੂੰ ਦੇਖੀ ਬਾਅਦ ਚ ਵੀਡੀਓ ਬਲੌਗ ਦੇ ਵਿੱਚ ਤੂੰ ਬਾਹਲਾ ਗੋਰਾ ਆਈ ਜਾਂਦਾ ਓਏ, ਨਜ਼ਰ ਨਾ ਲੱਗੇ।
ਪੰਪਣਾ ਦੇ ਦੇ।
ਸੌਂਹ ਲੱਗੇ।
ਜਾ ਕੇ ਲਿਆ ਦਵਾ ਨਾਲ ਤੂੜੀ ਪਾ ਛੇਤੀ, ਮੈਂ ਤੈਨੂੰ ਦੱਸਾਂ।
ਗੋਰਾ ਕਾਲਾ ਮਿੰਟ ਚ ਹੀ ਹੋ ਜੂ।
ਕਹਿੰਦੇ ਤੂੰ ਗੱਲ ਸੁਣ ਲਿਸਨ।
ਬਈ ਹਾਂ, ਮੈਂ ਮੰਨਦੀ, ਮੈਂ ਸਮਝ ਸਕਦੀ।
ਜਿਵੇਂ ਜਿਨ੍ਹਾਂ ਦੀ ਦੁਕਾਨਾਂ ਹੁੰਦੀਆਂ, ਉਹਨਾਂ ਦੇ ਅੱਡੇ ਗੋਦਾਮ ਵੀ ਹੁੰਦੇ ਨੇ ਹਨਾ ਬਣੇ ਹੋਏ।
ਹਾਂ।
ਹਨਾ ਵੱਡੇ ਵੱਡੇ।
ਹਾਂ,
ਇੱਥੇ ਜੇ ਆਪਾਂ ਪ੍ਰੋਡਕਟ ਰੱਖੇ ਹੋਏ ਨੇ ਤਾਂ ਮਿਲਕ ਲੈਣ ਲਈ ਹਾਂ ਤੂੜੀ ਵਾਲਾ ਤਾਂ ਵੱਡਾ ਹੋਣਾ ਚਾਹੀਦਾ ਨਾ।
ਬਈ ਤੂੜੀ ਵਾਲਾ ਬਹੁਤ ਵੱਡਾ।
ਹੈ।
ਹਾਂ, ਹੋਰ ਕੀ।
ਟਰਾਲੀਆਂ ਪੈ ਜਾਂਦੀਆਂ ਥੋੜੀਆਂ।
ਕਿੰਨੀਆਂ ਪੈ ਜਾਂਦੀਆਂ ਨੇ?
30 ਪੈਂਦੀਆਂ ਇਹਦੇ।
30?
ਉਹ ਖਵਾਉਂਦੇ ਵਾਲਾ ਨੇ, ਤੂੜੀ ਤੂੜੀ ਪਾਈ ਜਾਂਦੇ।
ਚਾਰ ਯਾਰ, ਇੱਕ ਚੀਜ਼ ਪਾਇਆ ਕਰੋ, ਜਾਂ ਤੂੜੀ ਜਾਂ ਚਾਰ।
ਆਏਂ ਭੈਣੇ ਦੁੱਧ ਲੈਣਾ ਸੌਖਾ ਨਹੀਂ ਹੈਗਾ।
ਨਾ ਨਾ, ਕਾ ਮੈਂ ਵਿੱਚ ਬਥੇਰੇ ਲੋਕ ਕੱਲੇ ਕੱਖ ਹੀ ਪਾਉਂਦੇ ਆ, ਤੁਸੀਂ ਨਹੀਂ ਪਾਉਂਦੇ।
ਮੇਰੀ ਗੱਲ ਤਾਂ ਸੁਣ ਲੈ, ਤੈਨੂੰ ਆਥਣੇ ਅਸੀਂ ਦਾਲ ਨਹੀਂ ਦਿੰਦੇ, ਅੱਜ ਆਥਣੇ ਤੈਨੂੰ ਕੱਲੀਆਂ ਰੋਟੀਆਂ ਦੇ ਦਾਂਗੇ।
ਕਿਉਂ?
ਤੈਨੂੰ ਤੜਕੇ ਕੱਲੀ ਦਾਲ ਦੀ ਬਾਟੀ ਦੇ ਦਾਂਗੇ।
ਨਹੀਂ ਬਈ, ਚਾਰ ਦੇ ਵਿੱਚ ਸਭ ਕੁਝ ਆ ਜਾਂਦਾ, ਜਿਹੜਾ ਚਾਰ ਪਾਉਣ ਲੱਗ ਗਏ ਨਾ ਫਿਰ।
ਲੈ ਵਾ ਤੂੜੀ ਦਾ ਮਗਰ ਆਂਡੇ ਰਹੇ ਨੇ।
ਇੰਨੇ ਬੱਠਲ।
ਇਹ ਮੇਰੇ ਮਗਰ ਹੀ ਤੁਰ ਪਿਆ, ਤੂੰ ਮੇਰੇ ਮਗਰ ਆ ਕੇ ਕਹਿੰਦਾ ਛਿੱਤਰ ਨਾ ਖਾ ਲਈਂ।
ਇੰਨੇ ਬੱਠਲ ਯਾਰ।
ਦੋ ਚਾਰ ਹੀ ਲਿਆਉਣੇ ਆ ਯਾਰ, ਬਾਕੀ ਉਧਰ ਤਾਂ ਸਾਰੀਆਂ ਨੂੰ ਚਾਰ ਹੀ ਪਾਊ, ਮੈਨੂੰ ਪੱਕਾ ਪਤਾ।
ਬੱਠਲ ਪਾਏ ਨੇਗੇ, ਉਹ ਹੀ ਰੋਈ ਜਾਂਦੇ।
ਤਿੰਨ ਪਾਏ ਆ, ਹਾਂ ਤਿੰਨ ਪਾਤੇ ਬਸ ਹੁਣ ਚਾਰ। ਹੁਣ ਉਹ ਬੰਦ ਕਰਤੀ ਉਹ ਫੀਡ ਫੂਡ ਜੀ, ਉਹ ਬਠਲੀਆਂ ਵਾਲੀ ਪਾਉਣੀ।
ਫੀਡ ਪਾਉਣੇ ਆ, ਉਹ ਦੇਖ।
ਅੱਛਾ, ਉਹ ਵੀ ਲਿਆਉਣੀ ਹੈ ਕਿ?
ਹਾਂ, ਇਹ ਲੈ, ਤੁਸੀਂ ਤਾਂ ਉਹੀ ਗੱਲ ਹੈ।
ਫਿਰ ਇਹਦਾ ਸਹੀ ਆ ਓਏ, ਇਹ ਤਾਂ ਬਾਹਲਾ ਕੰਮ ਉਹ ਕਰਦਾ ਨਾ ਯਾਰ। ਮੈਂ ਬਾਹਲਿਆਂ ਦੇ ਦੇਖਿਆ, ਉਹ ਕਹਿੰਦੇ ਹੁੰਦੇ ਆ ਵੀ ਬਸ ਅਸੀਂ ਚਾਰ ਹੀ ਪਾ ਦੋ, ਫਿਰ ਤਾਂ ਲੋੜ ਹੀ ਨਹੀਂ। ਕੱਲਾ ਚਾਰ ਹੀ ਪਾ ਦੋ।
ਹਾਂ, ਫੇਰ ਤਾਂ ਮੈਨੂੰ ਐਂ ਲੱਗਦਾ ਕਿ ਡਰਮ ਤੇ ਮਸ਼ੀਨ ਲਾਈ ਖੜੀਆਂ ਨੇਗੀਆਂ।
ਇਸ ਵਾਲੇ ਘਰੇ ਆ ਕੇ ਹੱਥ ਮਿਲਾ ਕੇ।
ਇਹ ਨੈਸਲੇ ਵਾਲੇ ਮੈਨੂੰ ਐਂ ਲੱਗਦਾ ਗੇਟ ਮੂਹਰੇ ਨਾ
ਬਈ ਇੱਕ ਸੀਗਾ ਟਾਈਮ ਇੱਥੇ ਮੇਰੀ ਜਮਾਂ ਨੂਰੀ ਖੜੀ ਹੁੰਦੀ ਸੀਗੀ, ਉਹ ਬੂਰੀ ਮੱਝ ਵੇਚਤੀ ਪ੍ਰਭ ਨੇ।
ਲੈ ਹੱਥ ਮਾਰ ਲੱਗ ਮੈਂ ਸੁੱਟਣ ਨਾ।
ਚਲੋ ਚਲੋ guys, fast fast bro fast. ਕਿੰਨਾ ਰਹਿ ਗਿਆ ਅਚਾਰ ਹਜੇ ਹੋਰ ਓਏ?
ਅਚਾਰ ਤਾਂ ਹਜੇ ਕੱਢ ਦੂ 2-3 ਮਹੀਨੇ।
ਓਏ, ਇਹ ਸਾਰੇ ਸਾਲ ਕੱਟ ਜਾਂਦਾ ਕਹਿੰਦਾ ਕਿ
ਵਾਲੀ ਵਾਰੀ ਸਾਲ ਦਾ ਹੀ ਪਾਵਾਂਗੇ।
ਐਤਕੀ ਕਿੰਨੇ ਮਹੀਨੇ ਕੱਟਿਆ?
ਓਏ ਐਤਕੀ ਤਾਂ ਇਹਨਾਂ ਨੇ ਇੱਧਰ ਦੇਖ।
6 ਮਹੀਨੇ। ਹੈਂ?
ਇਹਨਾਂ ਨੇ ਨਾ ਚਾਅ ਚਾਅ ਦੇ ਵਿੱਚ ਜਦੋਂ ਅਚਾਰ ਚੱਲਿਆਗਾ, ਅਚਾਰ ਤਾਂ ਬਾਹਲਾ ਸੀ, ਇਹਨਾਂ ਨੇ ਸਾਲ ਹੀ ਨਹੀਂ ਮੁੱਕਣਾ ਸੀ। ਆਹ ਤਾਂ ਸ਼ੇਰ ਥੋੜਾ ਠੀਕ ਠਾਕ।
ਵੱਧ ਪਾਤਾ ਸੀ।
ਉਹ ਡੈਡੀ ਬਾਹਲਾ ਸਿੱਟੀ ਗਏ। ਤੂੰ ਹੱਥ ਮਾਰ ਲੱਗ, ਤੇਰੇ ਵੱਸ ਦਾ ਰੋਗ ਨਹੀਂ ਆ, ਬੱਠਲ ਨਾਲ ਨਹੀਂ ਨਾਲੇ ਲੋਟ ਆਉਂਦਾ ਅੜੀਆ।
ਅੱਛਾ ਯਾਰ, ਛੋਟਾ ਹੈ।
ਕਿੰਨੇ ਕਿੱਲਿਆਂ ਦਾ ਅਚਾਰ ਪਾਇਆ ਸੀ ਐਤਕੀ ਆਪਾਂ? ਪੰਜ?
ਮਗਰੋਂ ਵੀ ਪਾਤਾ ਸੀ 2 ਕਿੱਲਿਆਂ ਦਾ।
7 ਕਿੱਲਿਆਂ ਦਾ ਅਚਾਰ 6 ਮਹੀਨੇ ਕੱਟਦਾ ਯਾਰ।
4.25 ਕਿੱਲੇ ਦਾ ਪਹਿਲਾਂ ਸੀ, 2 ਕਿੱਲਿਆਂ ਦਾ ਮਗਰੋਂ ਪਾਤਾ ਸੀ।
ਫੇਰ ਵੀ 6 ਕਿੱਲਿਆਂ ਦਾ ਅਚਾਰ 6 ਮਹੀਨੇ ਵੀ। ਹਾਂ ਚੱਲ।
ਪਰੇ ਹੋ।
ਪਸ਼ੂ ਵੀ ਸੀਗੇ, ਸਹੀ ਗੱਲ ਆ। ਆ ਵੇਖੀਂ, ਖੜ ਜਾ, ਰੁਕ ਜਾ, ਰੁਕ ਜਾ।
ਇਹ ਕਿੱਧਰ ਦੇ ਕੀ ਕੈਮਰਾ? ਅਸੀਂ ਹਾਰਡ ਵਰਕ ਤਾਂ ਇੱਧਰ ਚੱਲੀ।
ਵੇ ਲੈ, ਤੇਰਾ ਹਾਰਡ ਵਰਕ ਬਈ, ਲੱਖੋ ਦਾ ਹਾਰਡ ਵਰਕ ਦੇਖ ਲਓ ਭਰਾਵਾ।
ਐਵੇਂ ਨਹੀਂ ਬਾਹਰ
ਐ ਦੇਖ। ਸਹੀ ਹੈ, ਸਹੀ ਹੈ, ਵਾਹ, ਨਾੜਾਂ ਖੜੀਆਂ ਹੋ ਗਈਆਂ ਹੈ। ਇਹ ਹਾਰਡ ਵਰਕ ਆ ਬਈ
ਪੁਰਾਣੀ ਆਡੀਅੰਸ ਯਾਦ ਕਰੂ ਵੀ ਹਾਂ, ਆ ਗਏ ਉਹੀ।
ਬੜੇ ਟਾਈਮ ਬਾਅਦ ਇਕੱਠੇ ਹੋਏ ਆ, ਹਨਾ? ਇਹ ਬੜੇ ਮੈਸੇਜ ਆਉਂਦੇ ਹੁੰਦੇ ਸੀ, ਲੱਖੋ ਕਿੱਧਰ ਗਿਆ ਬਾਈ, ਲੱਖੋ। ਮੈਂ ਆਈ ਵੱਡੀਆਂ।
ਲੱਖੋ ਕਹਿੰਦੇ ਏਲੀਅਨ ਆ ਤੇਰੇ।
ਮੈਂ ਥੋੜਾ ਜਿਹਾ ਲੱਖੋ ਨਾ ਹੁਣ ਕਾਲਜ ਚ ਜਾ ਰਿਹਾ, ਥੋੜੀ ਲੱਖੋ ਦੀ ਹਵਾ ਜੀ ਢਿੰਬਰੀ ਟਾਈਟ ਹੋਣ ਲੱਗ ਰਹੀ ਹੈ।
ਮੈਂ ਕਾਲਜ ਲੱਗ ਰਿਹਾ ਕਿ ਜਾਂਦੇ ਨਹੀਂ ਆਪਾਂ।
ਆਹੋ, ਪੇਪਰ ਪੂਪਰ ਹੋ ਗਏ ਤੇਰੇ?
ਹਾਂ।
BA?
Yes, Bachelor of Arts.
ਕਾਹਨੂੰ ਸਾਨੂੰ ਪਤਾ ਸੀ, ਸ਼ੁਕਰ ਹੈ ਤੈਨੂੰ ਫੁੱਲ ਫਾਰਮ ਪਤਾ ਵਿਚਾਰੀ। ਪ੍ਰਭ ਦੀ ਵੀ ਡਿਗਰੀ ਲਿਆਉਣੀ ਆ ਹਜੇ ਫੜ ਕੇ ਐਨਲਾਈਟਡ ਚ।
ਇਹਦੀ ਤਾਂ ਲੋੜ ਹੀ ਨਹੀਂ ਬਸ।
ਹੈਂ, ਬਾਈ ਦੀ ਡਿਗਰੀ ਲਿਆਉਣ ਵਾਲੀ ਪਈ ਆ ਹਲੇ।
ਕਾਲਜ 'ਚ ਜਾ ਕੇ।
ਹੈਂ?
ਉਹਨੂੰ ਕਹਿਣਾ ਮੈਂ ਨਾਂ ਲੈ ਜੀ ਤੇਰੇ ਕਾਲਜ 'ਚ ਜਾ ਕੇ ਜੱਟ ਦਾ।
ਪ੍ਰਭਵੀਰ ਜੀ ਡਿਗਰੀ ਕੀਤੀ ਸਦੀਆਂ ਦੀ, ਵਿਚਾਰਾ DMC ਵੀ ਨਹੀਂ ਲਿਆ ਫੜ ਕੇ, ਵੀ ਡਿਗਰੀ ਤੇ ਲਿਆ, ਪੈਸੇ ਲੁਟਾਏ ਸੀ ਉਹਨਾਂ ਨੂੰ, ਕਦੇ ਪੈਸੇ ਦਿੰਦੇ ਹੁੰਦੇ ਉਹਨਾਂ ਨੂੰ ਭਰਦੇ।
ਦੱਸ, ਨਹੀਂ ਖੜ ਜਾ, ਚੱਲ ਮੈਂ ਤਾਂ ਡਿਗਰੀ ਨਹੀਂ ਲਿਆ ਫੜ ਕੇ।
ਹਾਂ, ਮੈਂ ਲਈ ਸੀ।
ਤੇਰੇ ਥੱਬਾ ਕਾਗਜ਼ ਗਲੀ ਜਾਂਦੇ ਆ, ਤੇਰੇ ਕੋਈ ਕੰਮ ਆਏ ਆ ਉਹ?
ਉਹ ਭਰਾਵਾ, ਕੰਮ ਕਿਸੇ ਦੇ ਨਹੀਂ ਆਉਂਦੇ। At the end of the day
ਕੰਮ ਤਾਂ ਆਹੀ ਆਈਆਂ ਨਹੀਂ ਆ।
ਸਹੀ ਆ ਭਰਾਵਾ।
ਅਚਾਰ ਪਾ ਲਿਆ, ਆਹ ਕੰਮ ਆ।
ਉਹ ਬਸ ਆਏਂ ਆ, ਬਸ ਇੱਕ ਵੀ ਚੱਲ ਡਿਗਰੀ ਹੈਗੀ, ਅੱਜ ਕੱਲ ਮਿਲਦੀ ਨਹੀਂ ਨੌਕਰੀ।
ਬਸ ਡਿਗਰੀ ਤਾਂ ਬਸ ਇੱਕ ਐਂ ਹੋ ਜਾਂਦਾ ਕਿ
ਥੋੜੇ ਟਾਈਮ ਬਾਅਦ
ਆਤਮਾ ਨੂੰ ਸ਼ਾਂਤੀ ਮਿਲ ਜਾਂਦੀ ਹੈ।
ਹਾਂ, ਥੋੜੇ ਟਾਈਮ ਬਾਅਦ ਕੱਢ ਕੇ ਦੇਖ ਲਈਦੇ ਆ ਡਾਕੂਮੈਂਟ ਵੀ ਅਸੀਂ ਵੀ ਡਿਗਰੀਆਂ ਕਰੀਆਂ ਹੋਈਆਂ ਸੀ, ਹੈਂ। ਸਹੀ ਹੈ ਭਰਾਵਾ।
ਪਾ ਦੋ, ਪਾ ਦੋ, ਛੇਤੀ ਨੀਰਾ ਪਾ ਦੋ। ਆ ਚਲਾਉਣੇ ਹੁੰਦੇ ਹੋ ਹੁਣ ਵੂਫਰ?
ਹੈ?
ਬਾਣੀ ਚਲਾਉਣੇ ਹੁੰਦੇ ਹੋ?
ਪਤਾ ਨਹੀਂ ਯਾਰ।
ਇੱਥੇ ਭਰਾਵਾ ਉਹਨਾਂ ਨੇ ਬੱਚੇ ਕੱਢ ਰੱਖਿਆ ਕਬੂਤਰਾਂ ਨੇ, ਉਹ ਡਰਦੇ ਆ।
ਤੇ ਇੱਥੇ ਹੁਣ ਹੈਗੇ ਨੇ?
ਆਓ ਦੇਖੋ, ਕਬੂਤਰਾਂ ਦਾ ਬੱਚਾ ਬੈਠਾ।
ਹਾਂ, ਉਹ ਬੈਠਾ ਇੱਕ। ਇੱਕ ਮਾਰਤਾ ਯਾਰ ਉਦਣ, ਉਹ ਤਾਂ ਮੈਂ ਬਥੇਰਾ ਭੱਜਿਆ ਦਾ ਮੈਂ।
ਖੜ ਜਾ, ਮੈਂ ਤੈਨੂੰ ਦਿਖਾਵਾਂ।
ਉਹਨੇ ਮਾਰਤਾ ਯਾਰ। ਉਹ ਕੀ ਹੁੰਦਾ ਉਹਦੇ ਕਿਵੇਂ ਖਾਂਦਾ
ਆਓ ਬੈਠਾ, ਜ਼ੂਮ ਕਰ, ਜ਼ੂਮ ਕਰ।
ਹਾਂ, ਯੈਸ, ਆਈ ਨੋ, 3x ਮੈਂ ਭਈਆ।
ਹੁੰਦਾ।
ਅੱਛਾ, 3x ਹੈ।
ਅੱਛਾ ਫਿਰ ਉਹ ਅੱਛਾ ਬਾਣੀ ਦੇ ਡਰ ਤੋਂ ਭੱਜ ਜਾਂਦੇ ਨੇ।
ਆਏ ਨਹੀਂ ਵੀ ਉਹ ਜਦੋਂ ਚੱਲਦਾਗਾ ਫਿਰ ਇਹ ਇਹਨਾਂ ਨੂੰ ਆਏ ਹੋ ਜਾਂਦਾ ਵੀ ਕੀ ਚੱਲੀ ਜਾਂਦਾ।
ਸਹੀ ਹੈ ਬ్రో, ਸਹੀ ਹੈ, ਸਹੀ ਹੈ, ਸਹੀ ਹੈ।
ਡਰਦੇ ਆ।
ਚਲੋ ਚਲੋ, ਪਾ ਦੋ ਨੀਰਾ। ਆ ਤਾਂ ਸੁੱਤੇ ਹੀ ਪਈ ਆ ਹਜੇ।
ਇਹ ਦੇਤੀ, ਇਹ ਦੇਣੀ ਨਹੀਂ, ਭੇਜਾਂਗੇ।
ਕਿਉਂ ਓਏ?
ਗਗਨ।
ਹਾਂ ਬਈ, ਆਹ ਇੰਨਾ ਮੁੰਡਾ ਨਾ ਸਾਡਾ, ਜੇ ਇੱਕ ਦਿਨ ਕੰਮ ਕਰਨ ਲੱਗੇ ਫਿਰ ਇਹ ਐਂ ਕਰੀ ਜਾਊਗਾ। ਮੇਰੇ ਕੰਨੀ ਫੋਕਸ ਰੱਖੋ।
ਨਹੀਂ, ਫੋਕਸ ਨਹੀਂ, ਤੂੰ ਐਂ ਦੱਸ, ਕੰਮ ਕਰਨਾ ਵਧੀਆ ਗੱਲ ਹੈ ਕਿ ਘਟੀਆ ਗੱਲ ਹੈ?
ਕੰਮ ਕਰਨਾ ਬਹੁਤ ਵਧੀਆ ਗੱਲ ਹੈ।
ਬਹੁਤ ਵਧੀਆ ਗੱਲ ਹੈ।
I agree with you bro.
ਹੈਂ?
ਕਿਉਂ?
ਨਹੀਂ, ਕਈ ਹੈਗੇ ਨੇ, ਕਈ ਹੁੰਦੇ ਨੇ ਵਿੱਚ ਵੀ ਆਏ।
ਵੀ ਹਾਂ, ਕੰਮ ਨਹੀਂ ਕਰਨਾ।
ਹਾਂ, ਕੰਮ ਦਾ ਡੱਕਾ ਨਹੀਂ ਤੋੜਦੇ, ਜਿਵੇਂ ਤੂੰ ਐ।
ਕਿਉਂ? ਮੈਂ ਸਾਰਿਆਂ ਨਾਲੋਂ ਵੱਧ ਕੰਮ ਮੈਂ ਹੀ ਕਰਦੀ ਹਾਂ ਤੁਹਾਡੇ ਚੋਂ।
ਹਾਂ, ਕੈਮਰਾ ਫੜਨਾ ਤੈਂ।
ਆਹ ਕੀ ਹੋ ਗਿਆ ਹੁਣ ਜੇ ਮੈਂ 2-2.5 ਮਹੀਨੇ ਵਿਆਹ ਤੋਂ ਬਾਅਦ ਹਾਂ ਮੈਂ ਸਾਨੂੰ ਨੀਰਾ ਨਹੀਂ ਪਾਇਆ? ਬਥੇਰੀ ਮੈਂ ਤੂੜੀ ਢੋਈ ਆ।
ਹਾਂ।
ਉਹ ਸਵਾਸ ਜੀ ਚੋਂ ਮੇਰੀਆਂ ਤਾਂ ਲੱਤਾਂ ਗੋਡੇ ਖੜ ਜਾਂਦੇ ਸੀਗੇ
ਹੋਰ ਪਾਵਾਂ
ਆਹੀ ਗੱਲ।
ਤੂੜੀ ਲਿਆਂਦੇ।
ਇਹਨਾਂ ਨੂੰ ਓਏ ਕਿ ਸਵੇਰੇ ਬਹੁਤ ਆਣਾ
ਹੂੰ
ਉਹ ਇੱਕ ਗੱਲ ਹੈਗੀ ਆ ਨਾ, ਮੈਂ ਆਪਣੇ ਘਰ 'ਚ ਨਾ ਉਹ ਟੋਕਰਾ ਨਹੀਂ ਦੇਖਿਆ। ਆਪਾਂ ਬੱਠਲਾਂ ਨਾਲ ਹੀ ਪਾਉਣੇ ਆ, ਕਈ ਟੋਕਰਿਆਂ ਨਾਲ ਤੂੜੀਆਂ ਪਾਉਂਦੇ ਆ।
ਉਹ ਮੋਟਰਸਾਈਕਲ ਆ ਗਿਆ ਆਪਣਾ।
Yes, daddy is coming. ਪਾ ਦੋ, ਪਾ ਦੋ, ਨੀਰਾ ਪਾਓ।
ਆਈ ਕਹਿੰਦੀ ਹੈ ਕਿ ਡੈਡੀ ਐਵੇਂ।
ਡੈਡੀ ਕਹੂਗਾ ਹੁਣ ਪਾਉਣ ਲੱਗਿਆ, 4:30 ਹੋ ਗਏ ਨੀਰਾ, ਵੱਡੇ ਸਿਆਣੇ।
3:30 ਹੋਏ ਨੇ।
3:30, ਫੇਰ ਵੀ 2:30 ਵਜੇ ਨੀਰਾ ਪੈਂਦਾ ਹੁੰਦਾ ਕਿਤੇ ਤਿੰਨ।
2:30 ਵਜੇ ਨਹੀਂ ਪਾਉਂਦੇ, 3 ਵਜੇ ਲੱਗਦੇ ਹੁੰਦੇ ਆ, 4 ਵਜੇ ਨੂੰ ਪਾ ਦਿੰਦੇ ਆ।
ਤੁਸੀਂ ਥੋੜਾ ਜਿਹਾ ਸ਼ਡਿਊਲ ਚੇਂਜ ਕਰੋ, 2:30 ਵਜੇ ਨੀਰਾ ਪਾ ਕੇ 4 ਵਜੇ ਚੋਇਆ ਕਰੋ।
ਆਏਂ ਤੜਕੇ 4 ਵਜੇ ਉੱਠ ਕੇ ਕੌਣ ਚੋਇਆ ਕਰੂਗਾ?
ਤੂੰ।
ਆਏਂ ਕਿਉਂ?
ਹੈਲੋ ਗਾਇਸ ਵੀਰੇ ਬਈ।
ਠੀਕ ਹੈ। ਗਗਨ ਕਹਿੰਦੀ ਤੂੰ ਕਰਿਆ ਕਰ ਰੈਸਟ, ਕਹਿੰਦੀ ਗੋਹਾ ਕੂੜਾ ਸਾਰਾ ਕੁਝ ਹੁਣ ਮੈਂ ਆਪੇ ਹੀ ਕਰਿਆ ਕਰੂੰ।
ਇਹ ਥੋੜਾ ਜਿਹਾ ਮੇਰੇ ਭਰਾ ਦਾ ਨਾ ਵੀ ਵਿਆਹ ਹੋਣ ਵਾਲਾ ਹੈਗਾ, ਅਸੀਂ ਚੱਲ ਰੈਸਟ ਦਵਾ ਲਾਂਗੇ ਤੈਨੂੰ, ਐਡਾ ਕੋਈ ਚੱਕਰ ਨਹੀਂ ਵੀਰੇ, ਤੈਨੂੰ ਰੈਸਟ ਅਸੀਂ ਪ੍ਰੋਪਰ ਦਵਾਵਾਂਗੇ।
ਲੈ ਹਾਂ,
ਹਜੇ ਤਾਂ ਕਰ, ਹਜੇ ਤਾਂ ਬਹੁਤ ਦਿਨ ਪਏ, ਉਧਰ ਨੂੰ ਤਾਂ ਤੂੰ ਜਮੀ ਚੰਬਲ ਜਾਏਗਾ, ਛੱਡ ਦੇਗਾ ਸਾਰਾ ਕੁਝ। ਵੈਰੀ ਗੁੱਡ, ਵੈਰੀ ਗੁੱਡ, ਕਰੋ ਕੰਮ।
ਗਗਨ ਤਾਂ ਐ ਉੱਪਰ ਐ ਵਾਂਗੂ ਵੀਡੀਓ ਬਣਾਈ ਜਾਂਦੀ ਹੈਗੀ,
ਉਹ ਉੱਥੇ ਜਾ।
ਓਹ
ਜਿਵੇਂ ਅੰਗਰੇਜ਼ ਨਹੀਂ ਆ ਕੇ ਗੋਲਡਨ ਟੈਂਪਲ ਤੇ ਵੀਡੀਓ ਬਣਾਉਂਦਾ ਹੁੰਦਾ।
ਅਭੀ ਮੈਂ ਅੱਜ ਮੇਰਾ ਪਹਿਲਾ ਦਿਨ, ਅੱਜ ਮੈਂ ਤੁਹਾਡੇ ਤੇ ਹੁਕਮ ਚਲਾਉਂਗੀ, ਕੱਲ ਤੋਂ ਮੈਂ ਲੱਗ ਜੂੰਗੀ ਕਰਨ। ਆ ਦੇਖੋ ਮੇਰਾ ਭਾਈ ਚਾਰ ਇਹ ਹੁਣ ਸ਼ਾਮ ਦਾ ਕਿ ਸਵੇਰ ਦਾ ਅਚਾਰ ਵੀ ਲਿਆਂਦਾ ਇਹਦੇ ਚ?
ਬਸ ਹੁਣ ਅਸੀਂ ਪਾ ਤਾ ਨੀਰਾ।
ਤੜਕੇ ਪਾਉਂਦੇ ਨੀ?
ਨਾ, ਕੱਲ ਨੂੰ ਹੁਣ ਇਹੋ ਜਿਹੇ ਵੇਲੇ ਹੀ ਪਾਵਾਂਗੇ।
ਗੱਪ ਛੱਡੀ।
ਆਹ ਖੁਰਲ ਤਾਂ ਦੇਖ ਕਿਹੜੇ ਲੋਟ ਭਰੇ ਹੋਏ ਨੇ।
ਰੱਜ ਜਾਣੀ ਇੰਨੇ ਕੁ ਨਾਲ ਓਏ?
ਇੰਨਾ ਖਾਂਦੀਆਂ ਖਾਂਦੀਆਂ ਤਾਂ ਧੂਫ ਨਿਕਲ ਜੂ ਵਿੱਚ ਬੱਠਲ ਬੱਠਲ, ਫੀਡ ਦਾ ਵੀ ਪਾਵਾਂਗੇ ਹਜੇ।
ਅੱਛਾ, ਫੇਰ ਆਹ ਅਚਾਰ ਇੰਨਾ ਕਾਹਤੋਂ ਲਿਆਂਦਾ ਐਵੇਂ ਖਰਾਬ ਹੋਣ ਨੂੰ?
ਹਜੇ ਆਹ ਪਾਉਣਾ ਹੈ।
ਅੱਛਾ, ਇਹ ਸਾਰਾ ਪੈ ਜਾਊਗਾ ਮਤਲਬ ਹੁਣ?
ਬਸ ਆਏਂ ਵਿੱਚੋਂ ਬਚਣਗੇ ਐਂ ਤਾਂ।
ਫਿਰ ਬਈ ਇਹਦਾ ਮਤਲਬ ਫਿਰ ਤੁਸੀਂ ਮੇਰੇ ਤੋਂ ਬਾਅਦ ਬਾਹਲਾ ਹੀ ਕੁਝ ਚੇਂਜ ਕਰਤਾ ਹਨਾ ਪਸ਼ੂਆਂ 'ਚ।
ਸੌਖੇ ਹੋ ਗਏ।
ਹਾਂ, ਮੇਰੇ ਵੇਲੇ ਔਖਾ ਕੰਮ ਕਰਦੇ ਸੀ ਯਾਰ ਇਹ। ਮੈਂ ਇੱਕ ਚੀਜ਼ ਨੋਟ ਕੀਤੀ ਆ ਭਰਾਵਾ, ਮੇਰੇ ਵੇਲੇ ਬਈ ਇਹ ਬਾਹਲਾ ਔਖਾ ਕੰਮ ਕਰਦੇ ਸੀ, ਤੂੜੀ ਪਵਾਉਂਦੇ।
ਪਾਉਂਦੇ ਆ ਵੀ ਗੋਹਾ ਘੱਟ ਕਰਦੀਆਂ ਨਹੀਂ ਆ, ਫਿਰ ਤੇਰੇ ਵੇਲੇ ਤੂੰ ਆਪੇ ਸਿੱਟੀ ਜਾਂਦੀ ਸੀ।
ਮੇਰੇ ਵੇਲੇ ਨਾ ਇਹ ਤੂੜੀ ਢਵਾਉਂਦੇ ਇੰਨੇ ਇੰਨੇ ਬੱਠਲ ਤੇ ਉਹ ਟੋਕਰੀਆਂ ਜਾਂ ਅੱਡ ਅੱਡ ਫੀਡ, ਇਹਦੀ ਆਹ ਫੀਡ ਆ, ਇਹਦੀ ਆਹ ਫੀਡ ਆ। ਹੁਣ ਤਾਂ ਇਹ ਜਮੀ ਸੌਖਾ ਕੰਮ ਕਰੀ ਬੈਠੇ ਨੇ। ਚੰਗਾ ਕੰਮ ਆ ਇਹਨਾਂ ਦਾ, ਮੈਂ ਵੀ ਕਹਾਂ।
ਫੀਡ ਤਾਂ ਉਵੇਂ ਹੀ ਪਾਵਾਂਗੇ ਹੁਣ ਵੀ, ਅੱਡੋ ਅੱਡੀ ਆ।
ਉਹ ਵੀ ਟੋਕਰੀਆਂ ਆਈਆਂ ਚ।
ਹਾਂ।
ਬਸ ਆ ਤੂੜੀ ਵਾਲਾ ਕੰਮ ਸੈੱਟ ਕਰਤਾ। ਮੇਰੇ ਉਹੀ ਗੋਡੇ ਘਸਵਾਤੇ ਸੀਗੇ ਤੈਨੂੰ, ਮੈਂ ਵਿਚਾਰੀ ਉਹੀ ਗੋਡੇ ਘਸਾਈ ਗਈ ਸਾਰੀ ਬਰਾਂਤ, ਉਹ ਸਾਰੀ ਸਵਾਤ ਮੈਂ ਹੀ ਵਿਹਲੀ ਕੀਤੀ ਆ ਤੂੜੀ ਪਾ ਪਾ ਕੇ, ਹਨਾ?
ਸਹੀ ਗੱਲ ਆ ਹਨਾ ਗਗਨ?
ਬੜੀ ਤੂੜੀ।
ਤਰੇ ਲੈ ਲਿਆ ਸਾਥ ਜੀ ਨੇ।
ਉਹ ਮੇਰੇ ਯਾਦ ਰਹੂਗੀ, ਉਹ ਮੈਂ ਬੜੀ ਤੂੜੀ ਢੋਈ ਆ, ਸੌਂਹ ਲੱਗੇ।
ਅੱਧੀ ਤਾਂ ਮੈਂ ਵੀ ਨਹੀਂ ਤਾਂ ਹੀ ਢਵਾਈ ਗਈ ਆ, ਜੇ ਤੇ ਢਵਾਤੀ ਵਾ ਮੈਨੂੰ ਅੰਦਰੋਂ ਕੱਢ ਪਹਿਲੀ ਗੱਲ ਤਾਂ ਲਾ ਇਹਨਾਂ ਨੂੰ।
ਸਹੀ ਹੈ।
ਪੈਣਗੇ ਯਾਰ।
ਅੱਜ ਮੈਂ ਆਪਦੀ ਲਾਲ ਗਾਂ ਵੀ ਚੋਣੀ ਆ। ਕਿੱਥੇ ਆਹ ਕਰਤੀ ਹੈ ਨਾ, ਉਹਦੀ ਪੋਜੀਸ਼ਨ ਚੇਂਜ ਕਰਤੀ, ਸਾਰਿਆਂ ਦੀ ਜਗ੍ਹਾ ਬਦਲਤੀ ਯਾਰ। ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿਹੜੀ ਕਿੱਧਰ ਖੜੀ ਆ, ਕਿਹੜੀ ਕਿੱਧਰ। ਆਹ ਵੇਖੋ ਮੇਰੀ ਲਾਲ ਜਿਹੀ ਗਾਂ, ਜਿਹੜੀ ਮੈਂ ਇਹਦੀ ਧਾਰ ਕੱਢਦੀ ਹੁੰਦੀ ਸੀ ਨਾ।
ਪੱਠਾ ਹੀ ਮਾਰ।
ਕਿਉਂ ਇਹ ਰੋਈ ਜਾਂਦੀ ਆ ਓਏ?
ਨਸਲ ਦੱਸ ਕਿਹੜੀ ਹੈ, ਬਰੀਡ?
ਰਾਠੀ। ਲਾਲ ਰੰਗ ਦੀ ਰਾਠੀ ਹੁੰਦੀ ਆ ਨਾ ਕਹੇ।
ਭੁੱਲ ਗਈ 2 ਮਹੀਨੇ ਦੀ।
ਓਹੋ ਆਹੋ ਆਹੋ, ਸੱਚ ਓਏ, ਰਾਠੀ ਨਹੀਂ ਓਏ, ਉਹ ਸਾਹੀਵਾਲ ਹਨਾ? ਸਾਹੀਵਾਲ ਯਾਰ, ਦੱਸ ਨਾ, ਮੈਨੂੰ ਯਾਦ ਆਉਂਦੀ। ਜਰਸੀ ਓਏ, ਜਰਸੀ। ਸਾਹੀਵਾਲ ਤਾਂ ਡੱਬ ਖੜੱਬੀ ਹੁੰਦੀ ਹੈ ਨਾ। ਉਹ ਤਾਂ ਸੱਚ ਉਹ ਹੁੰਦੀ ਆ ਓਏ, ਹੀਫਰ ਹੁੰਦੀ ਆ। ਆਹ ਹੈਗੀ ਸਾਹੀਵਾਲ ਹੈ। ਉਹ ਕਿਹੜੀ ਆ? ਜਰਸੀ।
ਆ ਸਾਹੀਵਾਲ ਆ।
ਆਹ ਸਾਹੀਵਾਲ ਆ, ਉਹ ਜਰਸੀ ਆ ਮੇਰੇ ਵਾਲੀ ਲਾਲ।
ਆ ਵੀ ਨਾਲ ਵਾਲੀ ਵੀ ਜਰਸੀ ਆ।
ਉਹ ਵੀ ਜਰਸੀ ਆ। ਆਹ ਹੀਫਰਾਂ ਨੇ ਹਨਾ?
ਓਏ ਹੀਫਰਾਂ ਪਤਾ ਕਿਹੜੀਆਂ ਹੁੰਦੀਆਂ ਨੇ?
ਕਿਹੜੀਆਂ?
ਬੱਚੀਆਂ ਹੁੰਦੀਆਂ।
ਅੱਛਾ ਯਾਰ, ਕਦੇ ਤੁਸੀਂ ਗਾਂ ਨੂੰ ਹੀਫਰ ਬਣਾ ਦਿੰਦੇ ਹੋ, ਤੁਸੀਂ ਅੱਧਾ ਮੇਰਾ ਮਾਈਂਡ ਵਾਸ਼ ਕਰ।
ਮਹੀਨਿਆਂ ਤੋਂ ਉੱਤੇ ਨੇ, ਉਹ ਹੀਫਰਾਂ ਨੇਗੀਆਂ ਬਰਕਤ ਤੇ ਇਬਾਦਤ। ਇੱਕ ਉਹ ਖੜੀ ਆ, ਉਹ ਵੀ ਕਾਫੀ ਆ ਹਜੇ, ਉਹ 4 ਮਹੀਨਿਆਂ ਦੀ ਆ, 4.5 ਮਹੀਨਿਆਂ ਦੀ।
ਇੱਕ ਜਿਹੜੀ ਕ੍ਰਾਸ ਬਰੀਡ ਵੀ ਹੁੰਦੀ ਆ।
ਕ੍ਰਾਸ ਬਰੀਡ ਉਹ ਹੁੰਦੀਆਂ ਦੋਗਲੀਆਂ ਗਾਵਾਂ, ਜਿਹੜੀ ਉਹ ਵੱਡੇ ਕੰਨ ਵਾਲੀ, ਉਹ ਸਿਰੇ ਤੇ ਖੜੀ ਆ।
ਅੱਛਾ, ਅੱਛਾ, ਅੱਛਾ। ਮੱਝਾਂ ਤਾਂ ਹੁਣ ਬਈ ਸਾਡੇ ਆਹੀ ਰਹਿ ਗਈਆਂ ਤਿੰਨ। ਇਹ ਕਿਹੜੀ ਨਸਲ ਆ ਮੱਝਾਂ ਦੀ? ਮੈਨੂੰ ਬੂਰੀ ਮੱਝ ਪਤਾ ਕੱਲੀ, ਮੱਝਾਂ ਦਾ ਮੈਨੂੰ ਘੱਟ ਪਤਾ ਕਿਉਂਕਿ ਇੱਕੋ ਜਿੱਕੀ ਹੁੰਦੀ ਆ, ਇਹਨਾਂ ਦਾ ਕਿਹੜੀ ਨਸਲ ਹੁਣ ਪਤਾ ਲੱਗਦੀ ਹੈ ਨਾ।
ਆਹ ਕਿਹੜੀ ਆ ਸਾਰਿਆਂ ਨਾਲੋਂ ਪਹਿਲ ਤੇ ਖੜੀ ਆ ਜਿਹੜੀ? ਇਹ ਤਿੰਨੇ ਸਾਡੀਆਂ ਰਹਿ ਗਈਆਂ ਹੁਣ ਮੂਰਾ ਨਸਲ ਦੀਆਂ। ਬਾਕੀ ਸਾਰੀਆਂ ਪ੍ਰਭ ਨੇ ਗਾਵਾਂ ਹੀ ਗਾਵਾਂ ਕਰਤੀਆਂ। ਪਿਛਲੀ ਵਾਰੀ ਸਾਡੇ ਮੱਝਾਂ ਵੱਧ ਸੀਗੀਆਂ। ਹੈਂ, ਵੇਚਾਂਗੇ? ਗਾਵਾਂ ਹੀ ਕਰਾਂਗੇ।
ਆ ਉਰਲੀ ਦੀ ਵੀਡੀਓ ਪਾਵਾਂਗੇ, ਦੁੱਧ ਦਿੰਦੀ ਐ 22-23 ਲੀਟਰ ਮਣਿਆ ਕੇ ਦਵਾਂਗੇ। ਹਾਂ।
ਚੱਲ ਇਹਦੀ ਸਪੈਸ਼ਲ ਵੀਡੀਓ ਪਾ ਦਾਂਗੇ ਬਈ। ਚਲੋ ਗਾਇਜ਼, ਪਾ ਦੋ, ਪਾ ਦੋ ਨੀਰਾ ਫਿਰ, ਠੀਕ ਆ? ਆ ਜਾਓ ਜਲਦੀ ਜਲਦੀ ਪਾ ਕੇ। ਚਲੋ ਭਾਈ, ਅੱਜ ਅਸੀਂ ਬੜੇ ਟਾਈਮ ਬਾਅਦ ਵੀਡੀਓ ਬਣਾਈ ਹੈ। ਹੁਣ ਮੈਂ ਇੱਥੇ ਹੀ ਆ ਪ੍ਰਭ ਦੇ ਵਿਆਹ ਤੱਕ, ਤੇ ਹੁਣ ਮੈਂ ਰੋਜ਼ ਦੀ ਰੋਜ਼ ਵੀਡੀਓ ਪਾਇਆ ਕਰਾਂਗੇ। ਅੱਜ ਤਾਂ ਮੈਂ ਵੀ ਪਵਾ ਦਿੰਦੀ ਨੀਰਾ, ਮੈਂ ਕਿਹਾ ਚੱਲ ਕਾਹਨੂੰ ਪਹਿਲੇ ਦਿਨ ਪਵਾਉਣਾ ਅੱਜ। ਹੁਣ ਮੈਂ ਇੱਥੇ ਹੀ ਆ,
ਉਹ ਉਰੀ ਸਿੱਟਣਾ ਹੁੰਦਿਆ।
ਹੁਣ ਮੈਂ ਹਜੇ ਇੱਥੇ ਹੀ ਆ ਵਾਹਵਾ ਟਾਈਮ, ਤੇ ਹੁਣ ਮੈਂ ਅਸੀਂ ਕੰਮ ਕਰਾਇਆ ਕਰੂੰਗੀ ਮੈਂ ਵੀ। ਐਂ ਤਾਂ ਮੈਨੂੰ ਦੇਖ ਦੇਖ ਕੇ ਨਾ ਫਿਰ ਅੰਦਰੋਂ ਉਤੇਜਨਾ ਆਉਂਦੀ ਆ ਵੀ ਯਾਰ ਮੈਂ ਇਕੱਲੀ ਵਿਹਲੀ ਕਾਹਤੋਂ ਖੜੀ ਆ, ਮੇਰੇ ਭਾਈ ਕੰਮ ਕਰੀ ਜਾਂਦੇ ਨੇ ਜਦੋਂ।
ਜੇ ਹਾਂ ਹੈ ਨਹੀਂ ਕਿ ਜੇ ਤੂੰ ਸੰਗ ਮੰਨਣ ਲੱਗ ਗਈ ਫਿਰ ਗੱਲਾਂ ਕਰ।
ਨਾ ਯਾਰ, ਮੈਨੂੰ ਸੰਗ ਤਾਂ ਬਥੇਰੀ ਆਉਂਦੀ ਆ ਭਰਾਵਾ, ਐ ਦੀ ਗੱਲ ਨਹੀਂ, ਮੈਂ ਫੀਲ ਬਹੁਤ ਕਰਦੀ ਆ ਵੀ
ਤੂੰ ਐਂ ਕਰ ਦੇਖ, ਜੇ ਤੈਨੂੰ ਫੀਲ ਹੁੰਦੀ ਆ ਬੱਠਲ ਚੱਕ ਗੋਹਾ ਸਿੱਟਦਾ ਵਾ।
ਆਏ ਨਹੀਂ, ਐਨੇ ਵੀ ਨਹੀਂ ਫੀਲ ਹੁੰਦਾ ਖੈਰ, ਵੀ ਐ ਫੀਲ ਹੁੰਦਾ ਵੀ ਚੱਲ ਬੱਠਲ ਬੁੱਠਲ ਜੇ ਮੈਂ ਵੀ ਚੱਕ ਲੂੰ। ਕੱਲ ਨੂੰ ਮੈਂ ਪਵਾਉਂ ਯਾਰ ਚਾਰ, ਪੱਕਾ ਵਾਦਾ।
ਤੂੰ ਆ ਬੱਚੀ ਦੇਖ ਨਾ, ਇਹਨਾਂ ਨੂੰ ਹੱਥ ਮਾਰਦੇ, ਇਹਨਾਂ ਨੂੰ ਵਿੱਚ ਸਵੇਰੇ ਪਾਵਾਂਗੇ।
ਲਓ ਜੀ, ਨੀਰਾ ਨੂਰਾ ਪੈ ਗਿਆ। ਕੱਲ ਤੋਂ ਹੁਣ ਮੈਂ ਵੀ ਕੰਮ।
ਕੁਆਲਿਟੀ ਘੈਂਟ।
ਕੁਆਲਿਟੀ ਤਾਂ ਆਹ ਸਿਰਾ, ਇਹ ਤਾਂ ਮੈਂ ਮੱਲੀ ਹੋਈ ਆ।
ਆਹ ਤੂੰ ਹਰੇਕ ਹੀ ਮੰਨ ਲੈਂਦੀ।
ਇਹ ਤਾਂ ਮੈਂ ਤੈਨੂੰ ਉਦੋਂ ਹੀ ਕਹਿਤਾ ਸੀ ਭਰਾਵਾ, ਆਹ ਬੱਚੀ ਤਾਂ ਮੇਰੀ ਆ।
ਮੇਰਾ ਵੀ ਲੈ ਜਾਓ ਬਈ ਜਾ ਕੇ।
ਆਏਂ ਕਿਉਂ, ਇਹਨੂੰ ਵੱਡੀ ਤਾਂ ਕਰ।
ਆਏਂ ਲੈ ਮੁੜ ਕੇ ਤੁਸੀਂ ਤਾਂ ਕਹੋਗੇ ਤਾਂ ਫਾਰਮ ਬਣਾ ਕੇ ਦੇ ਦੇ।
ਇਹਦੀ ਗਾਂ ਗਾਂ ਬਣ ਗਈ ਜਦੋਂ ਇਹ, ਉਦੋਂ ਲੈ ਕੇ ਜਾਣੀ ਆ ਇਹ। ਇਹ ਆਪਾਂ ਮੱਲ ਲਈ ਆ ਬੱਚੀ ਪ੍ਰਭ ਤੋਂ। ਬੜੇ ਟਾਈਮ ਬਾਅਦ ਅੱਜ ਵਲੌਗ ਆ। ਉਹ ਲੱਗਦਾ ਨਹੀਂ ਹਨਾ ਵੀ ਵਿਆਹ ਵੀ ਜਾਂ ਹੋਇਆ ਵਾ ਹਨਾ, ਉਵੇਂ ਦੀ ਨਾ ਜਿਵੇਂ ਪਹਿਲਾਂ ਫਿਰਦੇ ਹੁੰਦੇ ਸੀ ਹਨਾ, ਉਵੇਂ ਦੀ।
ਲੱਗਦਾ ਬਹੁਤ ਜਮਾ ਪਹਿਲਾਂ ਵਰਗੀ ਆ, ਸਿੰਡਲ ਆਉਣੀ ਵੀ
ਸਿੰਡਲ ਸੁੰਡਲ ਕੋਈ ਨਹੀਂ ਭਰਾਵਾ। ਚਲੋ ਗਾਇਜ਼, ਠੀਕ ਆ ਫਿਰ, ਬਾਏ ਬਾਏ ਬਾਈ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਕੱਲ ਤੋਂ ਮੈਂ ਪੱਕਾ ਕੰਮ ਕਰਾਉਂਗੀ, ਆਪ ਨੀਰਾ ਪਾਉਂਗੀ ਪੱਕਾ, ਕਿਉਂਕਿ ਹੁਣ ਮੈਨੂੰ ਭਰਾਵਾਂ ਕਨੀ ਦੇਖ ਦੇਖ ਕੇ ਨਾ ਮੇਰੇ, ਹਾਂ, ਤੇ ਕਿਉਂਕਿ ਹੁਣ ਮੇਰੇ ਭਰਾਵਾਂ ਕਨੀ ਦੇਖ ਦੇਖ ਮੈਨੂੰ ਵੀ ਐਂ ਜੇ ਹੋਣ ਲੱਗ ਗਿਆ ਵੀ ਯਾਰ ਮੈਂ ਵੀ ਕਰਾ ਦਿਆ ਕਰਾਂ ਵਿਚਾਰਿਆਂ ਨਾਲ, ਕੱਲੇ ਮੱਥਾ ਮਾਰ।
ਵਿਹਲੀ ਹੈਗੀ ਜਮਾਂ ਐਨ, ਉੱਥੇ ਨਹੀਂ ਕੁਛ ਨਹੀਂ ਕਰਨਾ।
ਉੱਥੇ ਮੈਂ ਕੁਛ ਨਹੀਂ ਕਰਨਾ, ਸਹੀ ਗੱਲ ਆ। ਚਲੋ ਇੱਥੇ ਤਾਂ ਮੈਂ ਕਰਾ ਸਕਦੀ ਆ। ਗਾਇਜ਼ ਵੀਰੇ ਬਾਏ ਬਾਏ, ਵੀਰੇ ਬਾਏ ਬਾਏ।
8 ਘੰਟੇ ਹੋ ਗਏ ਤੈਨੂੰ ਬਾਏ ਬਾਏ ਕਰੀ ਜਾਂਦੀ।
ਚਲੋ ਹੁਣ ਲਾਸਟ ਬਾਏ ਬਾਏ।
ਤੇਰਾ ਜੀ ਨਹੀਂ ਕਰਦਾ ਕੱਟਣ ਨੂੰ।
ਬਾਏ ਬਾਏ ਬਾਏ, ਮਿਲਦੇ ਆ ਬਈ ਨੈਕਸਟ ਵਲੌਗ ਦੇ ਵਿੱਚ। ਹੁਣ ਮੈਂ ਤੁਹਾਨੂੰ ਕੱਲ ਨੂੰ ਵੀਡੀਓ ਪਾਵਾਂਗੇ ਅਸੀਂ, ਰੈੱਡ ਗਾਂ ਚੋ ਕੇ ਦਿਖਾਉਂਗੀ ਤੁਹਾਨੂੰ ਮੈਂ ਮੇਰੀ ਜਿਹੜੀ ਫੇਵਰੇਟ ਗਾਂ ਗੀ। ਦੇਖੋ, ਦੱਸੂਗੀ ਵੀ ਇਹ ਦੁੱਧ ਘਟਾ ਗਈ ਕਿ ਵਧਾ ਗਈ ਮੇਰੇ ਮਗਰੋਂ, ਠੀਕ?
ਮਾਰ ਕੇ ਇਹਦਾ ਬਚੀ ਆ ਵਿਚਾਰੀ ਇਹ।
ਹੋਰ ਮੇਰੇ ਬਾਝੋਂ ਤਾਂ ਵਿਚਾਰੀਆਂ ਅੱਧੀਆਂ ਰਹਿ ਗਈਆਂ ਸਾਰੀਆਂ।
ਤਾਂ
ਹੋਰ ਕੀ, ਸਹੀ ਗੱਲ ਆ। ਬਾਏ ਬਾਏ।
ਪਹਿਲਾਂ ਇਹਨਾਂ ਨੂੰ ਫੀਡ ਪਾ ਦਈਏ ਲਖਵਿੰਦਰ।